ਬਠਿੰਡਾ ਦੇ ਪਰਸਰਾਮ ਨਗਰ ਮੁਹੱਲਾ ਕਲੀਨਿਕ ਦੇ ਵਿੱਚ ਦੂਜੀ ਵਾਰ ਇੱਕ ਹਫ਼ਤੇ ਵਿੱਚ ਹੋਈ ਚੋਰੀ, ਜੀਭ ਵਾਲੀ ਗੋਲੀ ਦਾ ਮੰਨਿਆ ਜਾ ਰਿਹਾ ਕਾਰਨ। ਪੋਸਟਰ ਲਗਾ ਕੇ ਲਿਖਿਆ ਗਿਆ, ਚੋਰੀ ਹੋਣ ਦੇ ਕਾਰਨ ਨਹੀਂ ਦਿੱਤੀ ਜਾ ਰਹੀ ਦਵਾਈ। ਸ਼ਨੀਵਾਰ ਨੂੰ ਦੋ ਵਜੇ ਦੇ ਲਗਭਗ ਬਠਿੰਡਾ ਦੇ ਪਰਸਰਾਮ ਨਗਰ ਮੁਹੱਲਾ ਕਲੀਨਿਕ ਦੇ ਮੁਲਾਜ਼ਮਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਹਫ਼ਤੇ ਵਿੱਚ ਇਸ ਮੁਹੱਲਾ ਕਲੀਨਿਕ ਦੇ ਵਿੱਚ ਦੂਸਰੀ ਵਾਰ ਚੋਰੀ ਹੋ ਚੁੱਕੀ ਹੈ ਤੇ ਉਹਨਾਂ ਵੱਲੋਂ ਇਹ ਜਿਹੜਾ ਆਪਣਾ ਚੋਰੀ ਦਾ ਕਾਰਨ ਜੀਭ ਵਾਲੀ ਗੋਲੀ ਅਸ਼- ਦੀ ਸ਼ੰਕਾ ਉਹਨਾਂ ਵੱਲੋਂ ਜਤਾਈ ਜਾ ਰਹੀ ਹੈ, ਕਿਉਂਕਿ ਜੀਭ ਵਾਲੀ ਗੋਲੀ ਇੱਥੇ ਮਿਲਦੀ ਹੈ ਅਤੇ ਇਹਨਾਂ ਵੱਲੋਂ ਸ਼ਾਮ ਨੂੰ ਜਾਣ ਵੇਲੇ ਇਹ ਗੋਲੀ ਜਿਹੜੀ ਉਹ ਜਮ੍ਹਾਂ ਇਹਨਾਂ ਵੱਲੋਂ ਆਪਣਾ ਕਰਵਾਈ ਜਾਂਦੀ ਹੈ। ਲੇਕਿਨ ਨਸ਼ੇੜੀ ਇਸ ਨੂੰ ਉ- ਉਹਨਾਂ ਨੂੰ ਇਸ ਇਸ ਬਾਰੇ ਨਹੀਂ ਪਤਾ ਅਤੇ ਉਹ ਇਸੇ ਕਰਕੇ ਹੀ ਇਸ ਆਪਣਾ ਮੁਹੱਲਾ ਕਲੀਨਿਕ ਦੇ ਵਿੱਚ ਆਪਣਾ ਚੋਰੀ ਕਰਨ ਆਉਂਦੇ ਹਨ ਅਤੇ ਇੱਕ ਹਫ਼ਤੇ ਦੇ ਵਿੱਚ ਦੂਸਰੀ ਵਾਰ ਇੱਥੇ ਚੋਰੀ ਹੋ ਚੁੱਕੀ ਹੈ। ਇਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਜਿਹੜੀ ਆਮ ਲੋਕਾਂ ਨੂੰ ਵੀ ਦਵਾਈ ਵੀ ਆਪ ਦਿੱਤੀ ਜਾਂਦੀ ਹੈ, ਉਹ ਸਾਰੀ ਔਨਲਾਈਨ ਹੁੰਦੀ ਹੈ ਅਤੇ ਇਸ ਨੂੰ ਲੈ ਕੇ ਜਦੋਂ ਇਹਨਾਂ ਦੇ ਇੱਥੋਂ ਆਪਣਾ ਕੰਪਿਊਟਰ ਚੋਰੀ ਹੋ ਚੁੱਕੇ ਹਨ ਅਤੇ ਹੁਣ ਇਹਨਾਂ ਵੱਲੋਂ ਇੱਕ ਪੋਸਟਰ ਲਗਾ ਕੇ ਇੱਕ ਹਫ਼ਤੇ ਦੇ ਲਈ ਲੋਕਾਂ ਤੋਂ ਮਾਫੀ ਮੰਗੀ ਹੈ ਕਿ ਚੋਰੀ ਹੋਣ ਦੇ ਕਾਰਨ ਉਹ ਆਪਣਾ ਇੱਥੇ ਦਵਾਈ ਨਹੀਂ ਦੇ ਸਕਦੇ ਅਤੇ ਇਹਨਾਂ ਵੱਲੋਂ ਸਿਕਿਉਰਿਟੀ ਗਾਰਡ ਅਤੇ ਸੀਸੀਟੀਵੀ ਕੈਮਰੇ ਦੀ ਵੀ ਮੰਗ ਕੀਤੀ ਗਈ ਹੈ।
ਕੀ ਗੋਲੀ? ਮੇਰਾ ਨਾਮ ਸੁਖਪ੍ਰੀਤ ਹੈ। ਸਰ, ਰਾਤ ਅਸੀਂ ਕੱਲ ਇੱਥੇ ਛੱਡ ਕੇ ਗਏ ਆ ਸਾਰਾ ਕੁਝ ਤੇ ਰਾਤ ਸੁਬਾਹ ਸੁਬਾਹ ਖੋਲਿਆ, ਲੌਕ ਟੁੱਟੇ ਹੋਏ ਸੀ, ਪੀਸੀ ਹੈ ਨਹੀਂ ਸੀ, ਕੀਬੋਰਡ, ਮਾਊਸ, ਸੀਪੀਯੂ ਤੇ ਉਧਰੋਂ ਅਲਮਾਰੀ ਦੇ ਲੌਕ ਟੁੱਟੇ ਹੋਏ ਹੈ ਤੇ ਇਨਵਰਟਰ ਦਾ ਬੈਨਰ।
ਕਿਹੜੀ ਜਗ੍ਹਾ ਚੋਰੀ ਹੋਈ ਹੈ?
ਇਹ ਪਰਸਰਾਮ ਡਿਸਪੈਂਸਰੀ, ਸ਼ਾਂਤੀ ਦੇਵੀ ਹਸਪੀਟਲ ਹੈ ਜਿਹੜਾ।
ਇਸ ਤੋਂ ਪਹਿਲਾਂ ਵੀ ਚੋਰੀ ਹੋਈ ਹੈ?
ਹਾਂਜੀ ਹਾਂਜੀ, ਪਰਸੋਂ ਹੀ ਸਰ ਹੋਈ ਸੀ। ਉਹਦੇ ਵੀ ਏਸੀ ਦੀਆਂ ਤਾਰਾਂ ਵਗੈਰਾ ਸਾਰਾ ਕੁਝ ਲੈ ਕੇ ਗਏ ਆ।
ਆਹ ਦੋ ਤਿੰਨ ਦਿਨਾਂ ਵਿੱਚ ਏਸੀ ਥਾਂ ਤੇ ਚੋਰੀ ਹੋਈ ਹੈ।
ਹਾਂਜੀ, ਹਾਂਜੀ।
ਕਿੰਨਾ ਕੁ ਨੁਕਸਾਨ ਹੋਇਆ?
ਸਰ, ਤੁਸੀਂ ਹੁਣ ਮੰਨ ਕੇ ਦੇਖ ਲਓ, ਨੁਕਸਾਨ ਤਾਂ ਕਾਫੀ ਹੈ, ਐਸਟੀਮੇਟ ਆਪਾਂ ਨਹੀਂ ਲਾ ਸਕਦੇ ਇਹ ਚੀਜ਼ ਦਾ।
ਕਾਰਨ ਕੀ ਮੰਨਦੇ ਚੋਰੀ ਦਾ?
ਇਹਦਾ ਫਿਲਹਾਲ ਕੁਝ ਨਹੀਂ ਕਾਰਨ ਕਹਿ ਸਕਦੇ, ਜਾਂ ਤਾਂ ਬੁਪੀਰਨ ਹੋ ਸਕਦਾ ਹੈ, ਜਿਹੜੀ ਚੱਲ ਰਹੀ ਹੈ ਟੈਬਲੇਟ, ਉਹਦੇ ਕਰਕੇ ਹੋ ਸਕਦਾ ਹੈ।
ਇਸ ਤੋਂ ਪਹਿਲਾਂ ਵੀ ਤੁਸੀਂ ਅੱਠ ਮਹੀਨੇ ਪਹਿਲਾਂ ਚੋਰੀ ਹੋਈ ਹੈਗੀ, ਉਦੋਂ ਅਹ, ਕਾਫੀ
ਉਦੋਂ ਉਦੋਂ ਸਾਰਾ ਕੁਝ ਚੱਕ ਕੇ ਲੈ ਗਏ ਸੀ, ਪਰ ਬੁਪੀਰਨ ਉਦੋਂ ਵੀ ਚਲੀ ਗਈ ਸੀਗੀ। ਹੁਣ ਬੁਪੀਰਨ ਹੈ ਨਹੀਂ ਸੀ ਇਸ ਟਾਈਮ ਇੱਥੇ।
ਜਿਹੜੀ ਨਸ਼ੇ ਛੱਡਣ ਵਾਲੀ ਦਵਾਈ ਹੁੰਦੀ ਹੈ, ਉਸ ਦੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਉਹ ਇੱਥੇ ਹੁੰਦੀ ਹੈ ਤੁਹਾਡੇ ਕੋਲ?
ਹਾਂਜੀ, ਹੁੰਦੀ ਹੈ, ਪਰ ਮੈਂ ਜਮ੍ਹਾਂ ਕਰਵਾ ਆਉਂਦੀ ਹੁੰਦੀ ਸੀ, ਤਾਂ ਕਰਕੇ ਉਹ ਹੈ ਨਹੀਂ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ? ਕਿਸ ਤਰ੍ਹਾਂ ਦਾ ਇੱਥੇ ਪ੍ਰਬੰਧ ਹੋਣੇ ਚਾਹੀਦੇ ਆ ਜਾਂ ਸੀਸੀਟੀਵੀ ਜਾਂ ਕੋਈ?
ਅਸੀਂ ਸੀਸੀਟੀਵੀ ਕੈਮਰੇ ਦੀ ਮੰਗ ਕਰਦੇ ਹਾਂ ਤੇ ਇੱਕ ਸਿਕਿਉਰਿਟੀ ਗਾਰਡ ਹੋਣਾ ਚਾਹੀਦਾ ਸਾਡੇ ਕੋਲ ਪਰਮਾਨੈਂਟ।
ਦਿੱਤੀ ਇਸ?
ਹਾਂਜੀ ਹਾਂਜੀ, ਐਪਲੀਕੇਸ਼ਨ ਦਿੱਤੀ ਵੀ ਹੈ ਸਾਡੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ।
ਪੁਲਿਸ ਆਈ ਸੀ?
ਹਾਂਜੀ, ਆਈ ਸੀ।
ਠੀਕ ਹੈ।
ਇੱਕ ਹਫ਼ਤੇ 'ਚ ਦੁਬਾਰਾ ਹੋ ਚੋਰੀ ਹੋਈ ਹੈ?
ਹਾਂਜੀ, ਦੁਬਾਰਾ।
ਪਹਿਲਾਂ ਵੀ ਲੱਗੀ ਸੀ?
ਸਰ, ਪਹਿਲਾਂ ਵੀ। ਪਹਿਲਾਂ ਏਸੀ ਦੀਆਂ ਤਾਰਾਂ ਵਗੈਰਾ ਤੇ ਪ੍ਰਿੰਟਰ, ਹਾਂਜੀ।
ਹੁਣ ਕੀ ਕੰਮ ਰੁਕਿਆ ਹੋਇਆ?
ਸਰ, ਹੁਣ ਇੱਕ ਤਾਂ ਜਿਹੜੀ ਆਪਾਂ ਨਸ਼ੇ ਛਡਾਊ ਗੋਲੀ ਦਿੰਦੇ ਆ ਜੀਭ ਵਾਲੀ, ਇਹ ਨਹੀਂ ਮਿਲ ਰਹੀ। ਪੇਸ਼ੈਂਟ ਨੂੰ ਖੱਜਲ ਖੁਆਰੀ ਤਾਂ ਹੁੰਦੀ ਹੈ, ਪਰ ਵਿੱਚੋਂ ਕਈ ਵਾਰ ਲੈਣ ਵਾਲੇ ਵੀ ਹੁੰਦੇ ਆ, ਕਈ ਦੂਜੇ ਵੀ ਹੁੰਦੇ ਆ ਬਸ। ਤੇ ਬਾਕੀ ਅਸੀਂ ਰਿਪੋਰਟਾਂ ਭੇਜਣੀਆਂ ਸਰ, ਉਹਦੇ ਵੱਲੋਂ ਬੈਠੇ ਆ, ਕਿਉਂਕਿ ਪੀਸੀ ਸਾਡੇ ਕੋਲ ਇੱਕ ਹੀ ਸੀਗਾ।
ਹਾਂਜੀ।
ਹੁਣ ਜੇ ਮੰਨ ਲਓ ਪੇਸ਼ੈਂਟ ਆਉਂਦੇ ਨੇ, ਕਿਸ ਤਰ੍ਹਾਂ ਫਿਰ ਉਹਨਾਂ ਨੂੰ ਚੈੱਕ? ਮਸ਼ੀਨਾਂ ਤਾਂ ਤੁਹਾਡੀ ਸਾਰੀ ਚੋਰੀਆਂ ਹੋ ਗਈਆਂ ਤਕਰੀਬਨ, ਹਨਾ?
ਹਾਂਜੀ, ਬਸ ਆਹ ਪੀਸੀ ਵਗੈਰਾ ਇਹ ਮੇਨ ਕੰਮ ਵਾਲਾ ਤਾਂ ਹੋਊਗਾ, ਬਾਕੀ ਤਾਂ ਪਿਆ ਹੀ ਹੈ ਸਮਾਨ। ਪ੍ਰਿੰਟ
ਅੱਛਾ, ਐਂਟਰੀ ਕਿੱਥੋਂ ਹੁੰਦੀ ਹੈ ਚੋਰ ਦੀ? ਜੇ ਮੰਨ ਲਓ ਗੱਲ ਕੀਤੀ ਜਾਵੇ ਕਿ ਇੱਥੇ ਲੋਕ ਵਗੈਰਾ ਲੱਗੇ ਨਹੀਂਗੇ?
ਲੱਗੇ ਹੁੰਦੇ ਸਰ।
ਫਿਰ ਕਿਸ ਤੋਂ ਕਿੱਥੋਂ ਐਂਟਰੀ ਕਿੱਥੋਂ?
ਜਿਵੇਂ ਉਹ ਗੇਟ, ਮੇਨ ਗੇਟ ਤੋਂ ਕੱਟ ਕੇ।
ਅੱਛਾ।
ਹਾਂਜੀ।
ਸ਼ੀਟ ਕਰਦੀ ਹੈ।
ਕੋਈ ਮਾ- ਮੰਗ ਕੀਤੀ ਤੁਸੀਂ ਪ੍ਰਸ਼ਾਸਨ ਦੀ, ਕੋਈ ਐਪਲੀਕੇਸ਼ਨ ਦਿੱਤੀ ਹੈ ਵੀ ਸਿਕਿਉਰਿਟੀ ਗਾਰਡ ਨੂੰ ਲੈ ਕੇ?
ਦਿੱਤੀ ਹੈ ਜੀ, ਦਿੱਤੀ ਹੈ ਜੀ ਐਪਲੀਕੇਸ਼ਨ।
ਕੀ ਕੀ ਮੰਗ ਹੈ ਤੁਹਾਡੀ?
ਬਸ ਇੱਕ ਤਾਂ ਸਾਨੂੰ ਪਰਮਾਨੈਂਟ ਸਿਕਿਉਰਿਟੀ ਗਾਰਡ ਚਾਹੀਦਾ, ਸੀਸੀਟੀਵੀ ਕੈਮਰੇ ਚਾਹੀਦੇ ਆ।
ਜਿਹੜਾ ਰਾਤ ਨੂੰ ਇੱਥੇ ਰਹਿ ਸਕੇ।
ਹਾਂਜੀ, ਕਿਉਂਕਿ ਸਰ ਸਾਨੂੰ ਆਪ ਨੂੰ ਵੀ ਰਿਸਕ ਹੈ ਅਸੀਂ।
ਹੂੰ ਹੂੰ ਬਿਲਕੁਲ।
ਹਾਂਜੀ, ਜਦੋਂ ਇੰਨਾ ਕੁਝ ਹੋ ਰਿਹਾ, ਕੱਲ੍ਹ ਨੂੰ ਸਾਡੇ ਤੇ ਵੀ ਕੁਝ ਹੋ ਸਕਦਾ ਹੈ। ਹਾਂਜੀ।
ਕੀ ਕਾਰਨ ਕੀ ਮੰਨਦੇ ਚੋਰੀ ਦਾ, ਜੇ ਗੱਲ ਕੀਤੀ ਜਾਵੇ?
ਹੋ ਸਕਦਾ ਬੁੱਪੀ ਰਣਜੀਤ ਵਾਲੀ ਗੋਲੀ ਦਾ ਵੀ ਹੋ ਸਕਦਾ ਹੈ, ਕੁਝ ਵੀ ਕਹਿ ਸਕਦੇ ਹਾਂ, ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਸਾਨੂੰ।
ਅਲ- ਅ- ਅਲਮਾਰੀ ਦੇ ਤਾਲੇ ਵੀ ਤੋੜੇ?
ਹਾਂਜੀ, ਉਹ 'ਚ ਮੇਰੀ ਟੈਬਲੇਟ ਪਈਆਂ ਹੁੰਦੀਆਂ ਸੀ, ਤਾਂ ਟੁੱਟਿਆ ਉਹ।
ਅੱਛਾ।
ਹਾਂਜੀ, ਫਿਲਹਾਲ ਉਹ 'ਚ ਹੈ ਨਹੀਂ ਸੀ ਕੋਈ ਵੀ, ਪਰ ਉਹਨਾਂ ਨੇ ਲੋਕ ਤਾਂ ਹੀ ਤੋੜਿਆ ਸੀ।
ਗੋਲੀ ਜਿਹੜੀ ਹੋਰ ਸੈਂਟਰ ਤੋਂ ਮਿਲਦੀ ਹੈ, ਉਹ ਬੰਦ ਹੈ ਫਿਰ?
ਹਾਂਜੀ ਹਾਂਜੀ ਬਾਬੂ।
ਜਦੋਂ ਤੁਸੀਂ ਸਵੇਰੇ ਆਏ ਹੋ, ਉਦੋਂ ਤੁਹਾਨੂੰ ਪਤਾ ਲੱਗਿਆ ਚੋਰੀ ਦਾ ਕਿ ਕਿਸੇ ਨੇ?
ਹਾਂਜੀ, ਨਹੀਂ ਨਹੀਂ, ਸਵੇਰੇ ਸਵੇਰੇ।
ਸਵੇਰੇ।
ਹਾਂਜੀ, ਸਵੇਰੇ ਇਹਨਾਂ ਨੇ ਜਦੋਂ ਆਪਣੀ ਹੈਲਪਰ ਆ, ਉਹਨਾਂ ਦੀ ਕੁੜੀ ਨੇ ਖੋਲਿਆ ਗੇਟ, ਉਹਨੇ ਸਾਨੂੰ ਇਨਫੋਰਮ ਕੀਤਾ ਵੀ ਇੱਥੇ ਆਏ।
ਗਲੀ ਗਵਾਂਢ? ਪੁਲਿਸ ਕਦੋਂ ਤੱਕ ਆ ਗਈ ਸੀ?
ਘੰਟੇ ਕੁ ਬਾਅਦ ਤੱਕ ਆਈ ਹੈ ਨਾ, ਘੰਟੇ ਕੁ ਬਾਅਦ।
ਠੀਕ ਹੈ।
ਹਾਂਜੀ ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਖੁਸ਼ਨੂਰ।
ਅਹ ਡਾਕਟਰ ਸਾਹਿਬ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਜੌਬ ਕਰ ਰਹੇ ਹੋ?
ਮੈਨੂੰ ਡੇਢ ਸਾਲ ਹੋ ਗਿਆ।
ਕਿਹੜਾ ਕਲੀਨਿਕ ਹੈ?
ਇਹਨੂੰ ਹੋ ਗਏ ਅ, ਡੇਢ ਦੋ ਕੁ ਸਾਲ ਹੀ ਹੋਏ ਇਹਨੂੰ ਵੀ।
ਤੇ ਡੇਢ ਸਾਲ ਤੋਂ ਤੁਸੀਂ ਇੱਥੇ ਅਪਾਇੰਟ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਕੱਲ ਰਾਤ ਫਿਰ ਚੋਰੀ ਹੋਈ ਹੈ, ਕੀ ਕਹਿਣਾ ਚਾਹੋਗੇ?
ਹੂੰ ਹੂੰ ਹੂੰ। ਇਹ ਮਤਲਬ ਚੋਰੀ ਕਾਫੀ ਟਾਈਮ ਦੀ ਹੋ ਰਹੀ ਹੈ, ਮਤਲਬ ਇਸ ਸਾਲ 'ਚ ਇਹ ਦੂਜੀ ਵਾਰੀ ਹੋ ਚੁੱਕੀ ਹੈ ਤੇ ਪਿਛਲੇ ਸਾਲ ਵੀ ਪੰਜ ਛੇ ਵਾਰੀ ਹੋ ਚੁੱਕੀ ਹੈ। ਜਿਹੜਾ ਆਪਣਾ ਇੱਥੇ ਓਟ ਕਲੀਨਿਕ ਹੈ, ਉੱਥੇ ਮੇਨਲੀ ਆਉਂਦੇ ਆ ਪੇਸ਼ੈਂਟਸ ਜਿਹੜੀਆਂ ਦਵਾਈਆਂ ਲੈਣ, ਉਹ ਮਤਲਬ ਦੇਖ ਜਾਂਦੇ ਆ ਜਾਂ ਪਤਾ ਨਹੀਂ ਹੁਣ ਕੀ ਕਹਿ ਸਕਦੇ ਆ ਵੀ ਕੌਣ ਆ ਰਿਹਾ ਬਾਰ ਬਾਰ, ਉਹੀ ਚੀਜ਼ਾਂ ਬਾਰ ਬਾਰ ਚੋਰੀ ਹੋ ਰਹੀਆਂ।
ਅੱਛਾ ਮੈਡਮ, ਜੇ ਗੱਲ ਕਰੀਏ ਜਿਹੜੀ ਕੱਲ ਰਾਤ ਚੋਰੀ ਹੋਈ ਹੈ ਤੇ ਮੁਹੱਲਾ ਕਲੀਨਿਕ 'ਚ ਕੀ ਕੁਛ ਚੋਰੀ ਹੋਇਆ ਇੱਥੇ?
ਹੂੰ ਹੂੰ। ਕੱਲ ਮੇਨਲੀ ਇੱਕ ਤਾਂ ਸਾਡਾ ਪੀਸੀ ਸੀਗਾ, ਉਹ ਸਾਰਾ ਹੀ ਮਤਲਬ ਪੀਸੀ ਚੱਕ ਕੇ ਲੈ ਚੁ ਲੈ ਗਏ ਤੇ ਕੁਛ ਕੁ ਦਵਾਈਆਂ ਲੈ ਗਏ ਜਿਹੜੀਆਂ ਅਜੇ ਦੇਖਣੀਆਂ ਸੀ ਵੀ ਕੀ ਕੁਛ ਹੋ ਗਿਆ।
ਤੇ ਟੋਟਲ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਕਾਫੀ ਵਾਰ ਇੱਥੇ ਚੋਰੀ ਹੋ ਚੁੱਕੀ ਹੈ, ਕੀ ਕੁਛ ਮਤਲਬ ਕਿ ਚੋਰੀ ਹੋਇਆ ਪਹਿਲਾਂ ਵੀ ਇੱਥੇ?
ਹੂੰ ਹੂੰ ਹੂੰ। ਮੇਨਲੀ ਏਸੀ ਦੀਆਂ ਜਿਹੜੀਆਂ ਕਾਪਰ ਵਾਇਰਸ ਆ, ਮੇਨਲੀ ਉਹ ਲੈ ਕੇ ਜਾਂਦੇ ਆ। ਕੁਛ ਕੁ ਸਾਡੇ ਕੁਛ ਆਕਸੀਜਨ ਸਿਲੰਡਰਸ ਵਗੈਰਾ, ਕੁਛ ਇਹੋ ਜਿਹੀਆਂ ਚੀਜ਼ਾਂ ਜਿਹੜੇ ਇਕਵਿਪਮੈਂਟਸ ਵਗੈਰਾ ਉਹ ਖਰਾਬ ਕਰ ਜਾਂਦੇ। ਪਿਛਲੇ ਸਾਲ ਐਂ ਹੋਇਆ ਸੀ ਵੀ ਮਤਲਬ ਇਕਵਿਪਮੈਂਟਸ ਵਗੈਰਾ ਚੱਕ ਕੇ ਮਤਲਬ ਪਿੱਛੇ ਸਿੱਟਦੇ ਸੀ, ਮਤਲਬ ਕਾਫੀ ਚੀਜ਼ਾਂ ਖਰਾਬ ਕਰ ਜਾਂਦੇ ਆ। ਲੈ ਕੇ ਕਾਪਰ ਵਾਇਰਸ ਹੀ ਜਾਂਦੇ ਆ, ਬਾਕੀ ਚੀਜ਼ਾਂ ਸਿੱਟ ਸੁੱਟ ਕੇ ਐਸੇ ਖਰਾਬ ਕਰ ਜਾਂਦੇ ਆ, ਦਰਵਾਜ਼ੇ ਖੋਲ੍ਹ ਜਾਂਦੇ ਆ, ਮਤਲਬ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਕਰਦੇ ਆ।
ਤੁਸੀਂ ਜਿਹੜੀ ਇਹ ਚੋਰੀਆਂ ਦੀਆਂ ਵਾਰਦਾਤਾਂ ਹੋ ਰਹੀਆਂ ਹੈਗੀਆਂ ਇੱਥੇ ਬਾਰ-ਬਾਰ, ਇਸ ਦੀ ਜਿਹੜੀ ਇਤਲਾਹ ਹੈਗੀ ਆ ਆਪਦੇ ਉੱਚ ਅਧਿਕਾਰੀਆਂ ਨੂੰ ਦਿੱਤੀ ਹੈ?
ਹੂੰ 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 ਹੂੰ। ਹਾਂਜੀ ਹਾਂਜੀ ਬਿਲਕੁਲ।
ਤੇ ਕੀ ਕੀ ਉਹਨਾਂ ਨੇ ਕਿਹਾ ਜੀ ਇਸ ਬਾਰੇ?
ਬਿਲਕੁਲ। ਉਹ ਬਸ ਮਤਲਬ ਕਹਿ ਦਿੰਦੇ ਆ ਵੀ ਕਰਾਂਗੇ ਕੁਛ, ਜਾਂ ਤੁਸੀਂ ਆਪਦਾ ਲਿਖ ਕੇ ਦੇ ਦਿਓ, ਐਫ ਆਈ ਆਰ ਦੇ ਦਿਓ, ਇਨਫੋਰਮ ਕਰ ਦਿਓ ਪੁਲਿਸ ਵਾਲਿਆਂ ਨੂੰ, ਬਸ ਉਹ ਅਸੀਂ ਕਰ
ਤੇ ਤੁਸੀਂ ਰਿਟਨ 'ਚ ਕੋਈ ਲਿਖ ਕੇ ਦਿੱਤਾ ਹੋਇਆ?
ਹਾਂਜੀ ਹਾਂਜੀ, ਸਭ ਕੁਛ, ਮਤਲਬ ਜਿੱਦਣ ਜਿੱਦਣ ਚੋਰੀ ਹੁੰਦੀ ਆ, ਉਸ ਉਸ ਦਿਨ ਅਸੀਂ ਸਭ ਕੁਛ ਲਿਖ ਕੇ ਦਿੰਦੇ ਹਾਂ ਕਿ ਆਹ ਆਹ ਚੀਜ਼ਾਂ ਚੋਰੀ ਹੋ ਚੁੱਕੀਆਂ, ਆਹ ਹੋ ਗਿਆ, ਆਹ ਹੋਇਆ, ਇਹ ਸਭ ਮਤਲਬ ਹੋਇਆ ਹੋਇਆ, ਇਨਫੋਰਮਡ ਹੈ ਮਤਲਬ ਸਾਰਾ।
ਕੀ ਲੱਗਦਾ ਹੈ ਡਾਕਟਰ ਸਾਹਿਬ ਵੀ ਇੱਥੇ ਸਿਕਿਉਰਿਟੀ ਦੀ ਬਹੁਤ ਜ਼ਰੂਰਤ ਹੈ?
ਬਿਲਕੁਲ ਹੈਗੀ ਹੈ ਜੀ। ਹੁਣ ਮਤਲਬ ਜੇ ਅਹ, ਇੱਕ ਦਿਨ ਦੇ ਗੈਪ ਦੇ ਵਿੱਚ ਚੋਰੀਆਂ ਹੋ ਰਹੀਆਂ ਹੈ, ਦੋ ਚੋਰੀਆਂ ਹੋ ਗਈਆਂ, ਕੱਲ੍ਹ ਨੂੰ ਟਾਈਮ ਨਾਲ ਦਿਨ ਦਿਹਾੜੇ ਵੀ ਆ ਸਕਦੇ ਆ ਜਦੋਂ ਅਸੀਂ ਇੱਥੇ ਬੈਠੇ ਹੋਈਏ। ਮਤਲਬ ਸੇਫਟੀ ਤਾਂ ਹੈ ਹੀ ਨਹੀਂ, ਸਿਕਿਉਰਿਟੀ ਤਾਂ ਬਿਲਕੁਲ ਚਾਹੀਦੀ ਹੀ ਹੈ।
ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਤੁਸੀਂ?
ਮੇਰਾ ਤਾਂ ਇਹੀ ਹੈ ਕਿ ਸਿਕਿਉਰਿਟੀ ਮਿਲੇ ਤਾਂ ਕਿ, ਕਿਉਂਕਿ ਪੇਸ਼ੈਂਟਸ ਵੀ ਹਰਾਸ ਹੁੰਦੇ ਆ ਜਦੋਂ ਦਵਾਈਆਂ ਖਤਮ ਹੋ ਜਾਂਦੀਆਂ, ਦਵਾਈਆਂ ਚੋਰੀ ਹੋ ਜਾਂਦੀਆਂ, ਤਾਂ ਮਤਲਬ ਦੂਸਰੇ ਓਟ ਵਾਲੇ ਪੇਸ਼ੈਂਟਸ ਵੀ ਹਰਾਸ ਹੁੰਦੇ ਆ, ਸਾਰੇ ਹੀ ਦੁਖੀ ਹੋ ਰਹੇ ਆ। ਹੁਣ ਸੁਬਾਹ ਦੇ ਅਸੀਂ ਇੱਧਰ ਉੱਧਰ ਕਦੇ ਪੁਲਿਸ ਵਾਲਿਆਂ ਨੂੰ ਬੁਲਾਉਂਦੇ, ਕਦੇ ਕੀ ਕਰਦੇ ਆ, ਤਾਂ ਮਤਲਬ ਜੇ ਇੱਕ ਸਿਕਿਉਰਿਟੀ ਹੋਵੇ ਤਾਂ ਸਾਰੇ ਵਧੀਆ, ਮਤਲਬ ਠੀਕ ਸਿਸਟਮ ਚੱਲ ਚੱਲਦਾ ਰਹੇ ਉਹ।